ਦੀਪਕ ਜੀ, ਮੁੱਖ ਮੰਤਰੀ bhagwant mann ਦੀ ਗੈਰ ਹਾਜ਼ਰੀ ਦੇ ਵਿੱਚ ਅਰਵਿੰਦ ਕੇਜਰੀਵਾਲ ਨੇ ਜਿਹੜਾ ਪੰਜਾਬ ਦਾ ਮੰਤਰੀ ਮੰਡਲ ਆ ਉਹਦੇ ਨਾਲ ਮੀਟਿੰਗ ਕੀਤੀ ਆ, ਇਹਦੇ ਕੀ ਮਾਇਨੇ ਨੇ ਜੀ?
ਵਿਜੇ ਜੀ, ਮਾਇਨੇ ਬਹੁਤ ਹੁੰਦੇ ਨੇ।
ਹੂੰ
ਭਾਰਤ ਦੇ ਪ੍ਰਧਾਨ ਮੰਤਰੀ ਅਮਰੀਕਾ ਗਏ
ਜੀ,
ਤੇ ਅਮਰੀਕਾ ਦੇ ਰਾਸ਼ਟਰਪਤੀ ਨੇ, ਜਿਹੜਾ ਅੱਜ ਦੀ ਤਰੀਕ 'ਚ ਰਾਸ਼ਟਰਪਤੀ ਹੈਗਾ ਹਜੇ ਫਿਲਹਾਲ, ਉਹਨੇ ਭਾਰਤ ਦੇ ਪ੍ਰਧਾਨ ਮੰਤਰੀ ਦੇ ਮੋਢੇ ਤੇ ਹੱਥ ਰੱਖ ਕੇ ਫੋਟੋ ਖਿਚਾਈ।
ਜੀ,
ਇਹਦੇ ਮਾਇਨੇ ਨੇ
ਹੂੰ
ਕਿ ਮੋਢੇ ਤੇ ਹੱਥ ਰੱਖਿਆ, ਇਹਦਾ ਮਤਲਬ ਕੀ ਹੈ?
ਹੂੰ
ਸੋ ਇਸ ਲਈ ਹਰ ਚੀਜ਼ ਦੇ ਮਾਇਨੇ ਹੁੰਦੇ ਨੇ।
ਹੂੰ
ਹਾਈ ਕਮਾਂਡ ਪਹਿਲਾਂ ਤੋਂ ਪੰਜਾਬ ਦੀਆਂ ਪਾਰਟੀਆਂ ਨੂੰ, ਲੀਡਰਾਂ ਨੂੰ ਕੰਟਰੋਲ ਕਰਦੀ ਆਈ ਹੈ।
ਹੂੰ
ਕੈਪਟਨ ਅਮਰਿੰਦਰ ਨੂੰ ਵੀ ਹਾਈ ਕਮਾਂਡ ਕੰਟਰੋਲ ਕਰਦੀ ਸੀ, ਹੈ ਨਾ, ਜਾਂ ਬਾਦਲ ਹੋਰੀ ਅੱਡ ਹੋ ਕੇ ਪਾਰਟੀ ਹੋ ਕੇ ਵੀ ਬੀਜੇਪੀ ਆਪਣੇ ਕੰਟਰੋਲ 'ਚ ਰੱਖਦੀ ਸੀ ਪਰ ਐਦਾਂ ਕਦੇ ਨਹੀਂ ਹੋਇਆ ਕਿ ਪੰਜਾਬ ਦੇ ਮੰਤਰੀ ਮੰਡਲ ਨੂੰ ਦਿੱਲੀ ਬੁਲਾਇਆ ਜਾਵੇ।
ਜੀ। ਹੂੰ ਹੂੰ
ਜੇ ਕਿਸੇ ਪਾਰਟੀ ਦੇ ਅੰਦਰ ਕੋਈ ਮਸਲਾ ਵੀ ਹੋ ਗਿਆ, ਕਿਸੇ ਦਾ ਕੋਈ ਪਹਿਲੂ ਵੀ ਸੁਧਾਰਨਾ ਹੈ, ਤਾਂ ਉੱਥੋਂ ਉਹਨਾਂ ਦਾ ਨੁਮਾਇੰਦਾ ਆਉਂਦਾ ਸੀ, ਉਹ ਆ ਕੇ ਬੈਠਕ ਕਰਦਾ ਸੀ, ਹਾਈ ਕਮਾਂਡ ਨੂੰ ਜਾ ਕੇ ਰਿਪੋਰਟ ਕਰਦਾ ਸੀ।
ਜੀ, ਹੂੰ
ਹੈਂ, ਪਰ ਹੁਣ ਉਲਟੇ ਬਾਂਸ ਬਰੇਲੀ ਨੂੰ, ਮਤਲਬ ਹੈ ਨਾ। ਸੋ ਹੁਣ ਪ੍ਰਕਿਰਿਆ ਇਹ ਹੈ ਕਿ ਪੰਜਾਬ ਦੇ ਐਮਐਲਏ ਨਾਲ ਮੀਟਿੰਗ ਕਰਨੀ ਹੈ ਸੰਦੀਪ ਪਾਠਕ ਨੇ ਤਾਂ ਆ ਜਾਓ ਦਿੱਲੀ।
ਜੀ।
ਪੰਜਾਬ ਦੇ ਮੰਤਰੀ ਮੰਡਲ ਦੀ ਬੈਠਕ ਪੰਜਾਬ ਦੇ ਮੁੱਖ ਮੰਤਰੀ ਲੈ ਸਕਦੇ ਨੇ।
ਹੂੰ
ਠੀਕ ਹੈ, ਅਰਵਿੰਦ ਕੇਜਰੀਵਾਲ ਪਾਰਟੀ ਸੁਪਰੀਮੋ ਨੇ, ਪਰ ਇਹਦਾ ਮਤਲਬ ਇਹ ਥੋੜਾ ਕਿ ਕੈਬਨਿਟ ਮੰਤਰੀਆਂ ਨਾਲ ਮੀਟਿੰਗਾਂ ਕਰਨਗੇ। ਚਲੋ ਜੇ ਕਰਨੀ ਵੀ ਹੈ ਤੁਸੀਂ ਹਾਈ ਕਮਾਂਡ ਦੇ ਲੀਡਰ ਦੇ ਨਾਤੇ, ਤਾਂ ਫਿਰ ਘੱਟੋ ਘੱਟ ਉਸ ਬੈਠਕ ਦੇ ਵਿੱਚ ਮੁੱਖ ਮੰਤਰੀ ਜੀ ਤਾਂ ਹਾਜ਼ਰ ਹੋਣ।
ਹੂੰ ਹੂੰ
ਮੁੱਖ ਮੰਤਰੀ ਦੀ ਗੈਰ ਹਾਜ਼ਰੀ 'ਚ ਮੁੱਖ ਮੰਤਰੀ ਦੇ ਮੰਤਰੀ ਮੰਡਲ ਨਾਲ ਦਿੱਲੀ 'ਚ ਬੈਠਕ ਹੋਈ ਕੇਜਰੀਵਾਲ ਦੀ, ਇਹ ਪਹਿਲੂ ਬਾਹਰ ਆ ਰਿਹਾ
ਜੀ।
ਦੇਖੋ, ਇੱਕ ਦੌਰ ਕਿ ਕੇਜਰੀਵਾਲ ਜੀ ਅਸਤੀਫਾ ਦਿੰਦੇ ਆ, ਅਸਤੀਫੇ ਦਾ ਐਲਾਨ ਕਰਦੇ ਆ, bhagwant mann ਨੂੰ ਬੋਲਣ ਦਾ ਮੌਕਾ ਨਹੀਂ।
ਹੂੰ
ਇੱਕ ਸੀਨ ਇਹ ਸੀ। ਦੂਸਰਾ ਸੀਨ, ਬੀਬੀ ਆਤਸ਼ੀ ਸਹੁੰ ਚੁੱਕਦੀ ਹੈ ਮੁੱਖ ਮੰਤਰੀ ਦੀ ਦਿੱਲੀ ਦੀ, ਮੁੱਖ ਮੰਤਰੀ bhagwant mann ਹਾਜ਼ਰ ਨਹੀਂ, ਗੈਰ ਹਾਜ਼ਰ ਨੇ, ਸੱਦਾ ਨਹੀਂ, ਰਵਾੜੀ ਚ ਰੋਡ ਸ਼ੋਅ ਕਰ ਰਹੇ ਨੇ।
ਹੂੰ ਹੂੰ ਜੀ।
ਦੂਜਾ ਸੀਨ।
ਹੂੰ ਹੂੰ
ਤੀਜਾ ਸੀਨ, ਪੰਜਾਬ ਦੇ ਕੈਬਨਿਟ ਮੰਤਰੀਆਂ ਨਾਲ ਅਰਵਿੰਦ ਕੇਜਰੀਵਾਲ ਦਿੱਲੀ ਦੇ ਇੱਕ ਬੰਦ ਕਮਰੇ 'ਚ ਬੈਠਕ ਕਰ ਰਹੇ ਨੇ ਤੇ ਪੰਜਾਬ ਦੇ ਮੁੱਖ ਮੰਤਰੀ bhagwant mann ਮੁਹੱਲਾ ਕਲੀਨਿਕਾਂ ਦਾ ਬਠਿੰਡੇ 'ਚ ਉਦਘਾਟਨ ਕਰ ਰਹੇ ਨੇ। ਇਹ ਸੀਨ ਕੁਝ ਮਾਇਨੇ ਰੱਖਦਾ ਨਾ,
ਜੀ। ਹੂੰ
ਇਹ ਆਪਣੇ ਆਪ 'ਚ ਕੁਝ ਸਵਾਲ ਖੜੇ ਕਰਦਾ ਕਿ ਇਹਦੇ ਪਿੱਛੇ ਕੀ ਹੈ।
ਜੀ।
ਬੇਸ਼ੱਕ ਅੱਜ ਨਵੇਂ ਪੰਜੇ ਮੰਤਰੀਆਂ ਨਾਲ ਮੁੱਖ ਮੰਤਰੀ ਸਾਹਿਬ ਨੇ ਫੋਟੋ ਖਿਚਾਈ ਆ, ਮੰਤਰੀ ਪੰਜ ਗਏ ਸੀ, ਪਤਾ ਨਹੀਂ ਗੁਲਦਸਤੇ ਚਾਰ ਲੈ ਕੇ ਗਏ ਸੀ, ਮੈਨੂੰ ਨਹੀਂ ਸਮਝ ਆਈ, ਕਿਉਂਕਿ ਦੋ ਮੰਤਰੀਆਂ ਨੇ ਇੱਕੋ ਗੁਲਦਸਤਾ ਦੇ ਕੇ ਫੋਟੋ ਖਿਚਾਈ ਆ।
ਹੂੰ
ਹੁਣ ਇਹ ਪਤਾ ਨਹੀਂ ਕਿਉਂ ਮਸਲਾ ਹੋਇਆ ਨਾ।
ਹੂੰ
ਚਲੋ ਕਈ ਵਾਰ ਘਾਟਾ ਵਾਧਾ ਭੁਲੇਖਾ ਰਹਿ ਜਾਂਦਾ ਕਿ ਲੈ ਕੇ ਜਾਣਾ ਹੁੰਦਾ ਕਿ ਨਹੀਂ ਲੈ ਕੇ ਜਾਣਾ ਹੁੰਦਾ, ਪਰ ਹੁਣ ਫੋਟੋ ਖਿਚਾਉਣ ਦੇ ਮਾਇਨੇ ਕੁਛ ਨਹੀਂ ਗੇ। ਕੱਲ ਦਿੱਲੀ ਦੇ ਵਿੱਚ ਜਿਹੜੀ ਬੈਠਕ ਹੋਈ ਆ ਸਹੁੰ ਚੁੱਕਣ ਤੋਂ ਪਹਿਲਾਂ, ਉਹਦੇ ਕੀ ਮਤਲਬ ਕੱਢੇ ਜਾਣ?
ਹੂੰ
ਤੇ ਇਹੀ ਨਹੀਂ, ਪ੍ਰਿੰਸੀਪਲ ਬੁੱਧਰਾਮ ਸਹੁੰ ਚੁੱਕ ਸਮਾਗਮ 'ਚ ਨਹੀਂ ਆਏ,
ਜੀ।
ਪ੍ਰੋਫੈਸਰ ਬਲਜਿੰਦਰ ਕੌਰ ਸਹੁੰ ਚੁੱਕ ਸਮਾਗਮ 'ਚ ਨਹੀਂ ਗਏ, ਹੈ ਨਾ, ਬੀਬੀ ਮਾਣੂਕੇ ਨਹੀਂ ਗਈ।
ਹੂੰ ਹੂੰ
ਕਿਉਂਕਿ ਸਵਾਲ ਇਹ ਨੇ ਕਿ ਵੀ ਜੇ ਤੁਸੀਂ ਤਜਰਬਾ ਦੇਖਣਾ ਸੀ, ਪੁਰਾਣਾ ਸਾਥ ਦੇਖਣਾ ਸੀ, ਪਾਰਟੀ ਨਾਲ ਖਲੋਤੇ ਦੇਖਣੇ ਸੀ, ਤਾਂ ਇਹਨਾਂ ਕਨੀ ਕਿਉਂ ਨਹੀਂ ਦੇਖਿਆ?
ਜੀ।
ਮੈਂ ਨਹੀਂ ਕਹਿੰਦਾ ਕਿ ਇਹ ਬੜੇ ਸਹੀ ਸਾਬਤ ਹੁੰਦੇ, ਜੇ ਐਂ ਸਾਬਤ ਹੁੰਦੇ ਤਾਂ ਪਹਿਲੇ ਜਿਹੜੇ ਬਣਾਏ ਆ ਉਹੀ ਕੁਝ ਕਰ ਲੈਂਦੇ।
ਹੂੰ ਜੀ।
ਸੋ ਇਸ ਲਈ ਇਹ ਪਹਿਲੂ ਨਹੀਂ ਹੈਗਾ, ਪਹਿਲੂ ਇਹ ਹੈ ਕਿ ਪਾਰਟੀ ਦੇ ਅੰਦਰ ਹੀ ਅੰਦਰ ਸਾਰਾ ਕੁਝ ਠੀਕ ਨਹੀਂਗਾ।
ਹੂੰ
ਸੋ ਇਹ ਸਾਰੀ ਸਥਿਤੀ ਦੇ ਵਿੱਚ ਗੈਰ ਹਾਜ਼ਰੀ 'ਚ ਇੱਕ ਪਾਸੇ ਬੈਠਕ ਦਾ ਪਹਿਲੂ ਹੈ, ਦੂਏ ਪਾਸੇ ਪੰਜਾਬ ਦੇ ਖਜ਼ਾਨੇ ਨੂੰ ਖੋਰਾ ਲੱਗਣ ਦਾ ਪਹਿਲੂ ਹੈ।
ਜੀ। ਹੂੰ
ਵਿਜੇ ਜੀ, ਪੰਜਾਬ ਦੀ ਕੈਬਨਿਟ 'ਚ ਮੁੱਖ ਮੰਤਰੀ ਭਗਵੰਤ ਮਾਨ ਸਣੇ 18 ਹੀ ਬਣ ਸਕਦੇ ਆ। ਆਪਾਂ ਕੱਲ ਗੱਲ ਕਰਕੇ ਹਟੇ ਕਿ 18 ਹੀ ਮੰਤਰੀ ਬਣ ਸਕਦੇ ਆ, ਪਰ ਹੁਣ ਤੱਕ 24 ਬਣ ਚੁੱਕੇ ਆ।
ਹਾਂਜੀ ਹਾਂਜੀ। ਹੂੰ ਹੂੰ
16 ਅੱਜ ਵੀ ਹੈਗੇ, 7 ਤੁਸੀਂ ਬਾਹਰ ਤੋਰਤੇ, 4 ਕੱਲ ਤੋਰੇ, ਇੱਕ ਵਿਜੇ ਸਿੰਗਲਾ, ਇੱਕ ਸਰਾਰੀ ਤੇ ਇੱਕ ਹੈ ਨਾ ਨਿੱਜਰ ਹੋਰੀ, ਤਿੰਨੇ ਚਲੇ ਗਏ, 7 ਗਏ।
ਜੀ। ਹੂੰ ਹੂੰ ਹੂੰ
ਤੇ ਇੱਕ ਨੂੰ ਜਾਣਾ ਹੀ ਸੀਗਾ ਦਿੱਲੀ ਕਿਉਂਕਿ ਮੈਂਬਰ ਪਾਰਲੀਮੈਂਟ ਬਣ ਗਿਆ ਮੀਤ ਹੇਅਰ, 8 ਹੋ ਗਏ।
ਜੀ ਜੀ।
16 ਅੱਜ ਨੇ, 8 ਹੋ ਤੇ 24 ਹੋ ਗਏ 2.5 ਸਾਲਾਂ 'ਚ।
ਹੂੰ
ਤੇ ਇਹਦਾ ਮਤਲਬ ਅਗਲੇ 2.5 ਸਾਲਾਂ 'ਚ ਵੀ ਜੇ 24 ਹੋਰ ਬਣ ਗਏ ਨਵੇਂ ਤਾਂ 48 ਬਣ ਗਏ, 92 ਚੋਂ ਅੱਧ ਤੋਂ ਵੀ ਪਾਰ ਚਲੇ ਗਏ।
ਹੂੰ
ਮੇਰਾ ਖਿਆਲ 92 ਦਾ ਅੱਧ 46 ਹੁੰਦਾ ਨਾ।
ਹੂੰ
ਸੋ ਇਹਦਾ ਮਤਲਬ ਜੇ ਤੁਸੀਂ 50 ਕੁ ਮੰਤਰੀ ਬਣਾਈ ਦੇਣੇ ਆ ਤਾਂ ਫਿਰ ਇਹ ਉਸ ਕ੍ਰਾਈਟੀਰੀਆ ਨੂੰ ਤਾਂ ਸੱਟ ਮਾਰਦਾ ਨਾ ਜਿਹੜਾ ਇਹ ਕਹਿ ਕੇ ਆਏ ਸੀ ਕਿ ਲਓ ਜੀ ਦੇਖੋ ਅਸੀਂ ਆਉਂਦੇ ਹੀ ਨਵੀਂ ਲੀਕ ਖਿੱਚਤੀ।
ਜੀ।
ਔਰ ਮੈਂ ਉਸ ਗੱਲ ਦੀ ਸਭ ਤੋਂ ਪਹਿਲਾਂ ਤਾਰੀਫ ਕੀਤੀ ਸੀ ਕਿ ਮੁੱਖ ਮੰਤਰੀ ਹੋਰਾਂ ਦਾ, ਪੰਜਾਬ ਸਰਕਾਰ ਦਾ ਸਹੀ ਫੈਸਲਾ, ਇੱਕ MLA ਇੱਕ ਪੈਨਸ਼ਨ, ਹੈ ਨਾ, ਚਾਹੇ 10 ਵਾਰ MLA ਬਣ ਜਾਓ, ਮੰਤਰੀ ਹੋ ਤਾਂ ਇੱਕ ਮੰਤਰੀ ਵਾਲੀ ਪੈਨਸ਼ਨ ਚਾਹੇ 5 ਵਾਰ ਬਣੋ।
ਹੂੰ
ਇਹ ਕ੍ਰਾਈਟੀਰੀਆ ਲੈ ਕੇ ਆਏ ਸੀ, ਉਹਨਾਂ ਲੱਗਿਆ ਕਿ ਹਾਂ ਕੁਝ ਸੂਝ ਭਰਿਆ ਫੈਸਲਾ ਹੈਗਾ।
ਜੀ।
ਮਤਲਬ 5 ਸਾਲ ਲਈ ਤੁਸੀਂ ਮੰਤਰੀ ਬਣੇ ਤੇ ਮੌਜਾਂ ਹੀ ਮੌਜਾਂ, ਅਗਲੀ ਵਾਰ ਫਿਰ ਬਣ ਜਾਓ, ਦੂਜੀ ਵਾਰ ਮੌਜਾਂ, ਇਦਾਂ ਨਹੀਂ ਹੁੰਦਾ ਨਾ।
ਜੀ।
ਸੋ ਉਹ ਪਰ ਹੁਣ ਤੁਸੀਂ ਇੱਕ ਨਵਾਂ ਫਾਰਮੂਲਾ ਕੱਢ ਲਿਆ ਕਿ ਆਪਣੇ MLAਆਂ ਦੇ ਅੱਧਿਆਂ ਦੇ ਘਰ ਦੇ ਮੂਹਰੇ ਅਸੀਂ ਸਾਬਕਾ ਮੰਤਰੀ ਵਾਲਾ ਫੱਟੀ ਲਵਾ ਦੇਣੀ ਹੈ।
ਹੂੰ
24 ਦੇ ਲਵਾਤੀ, ਮੰਤਰੀ 18 ਬਣ ਸਕਦੇ ਆ, 24 ਦੇ ਲਵਾਤੀ। ਇਹ ਨਲਾਇਕੀ ਵੀ ਸਾਬਤ ਕਰਦੀ ਹੈ ਨਾਲ ਦੀ ਨਾਲ ਕਿ 2.5 ਸਾਲਾਂ 'ਚ ਤੁਹਾਨੂੰ 5-5 ਵਾਰ ਕਿਉਂ ਬਦਲਣਾ ਪਈ ਪ੍ਰਕਿਰਿਆ।
ਹੂੰ ਜੀ।
ਪਰ ਇਹ ਸਾਰੀ ਪ੍ਰਕਿਰਿਆ ਨੇ ਇੱਕ ਵਾਰ ਸਾਬਤ ਕਰਤਾ ਕਿ ਇੱਕ ਵਾਰ ਫੇਰ ਕੇਜਰੀਵਾਲ ਨੇ ਬਾਹਰ ਆ ਕੇ ਪੰਜਾਬ ਨੂੰ ਆਪਣੇ ਕੰਟਰੋਲ 'ਚ ਕਰ ਲਿਆ।
ਹੂੰ
ਸੋ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੂੰ ਇੱਕ ਤਰ੍ਹਾਂ ਲਾਂਭੇ, ਦੇਖੋ ਇਹ ਇੱਕ ਵਰਤਾਰਾ ਬਹੁਤ ਗਹਿਰਾ ਗੰਭੀਰ ਹੈ। ਜਦੋਂ ਸੁੱਚਾ ਸਿੰਘ ਛੋਟੇਪੁਰ ਨੂੰ ਬਾਹਰ ਕੀਤਾ ਗਿਆ, ਉਹ ਕਿੱਡਾ ਬੜਾ ਸਵਾਲ ਖੜਾ ਕੀਤਾ ਜੀ ਕਿ ਉਹਦੀ ਰਿਸ਼ਵਤ ਵਾਲੀ ਆ ਗਈ, ਅੱਜ ਤੱਕ ਕੋਈ ਵੀਡੀਓ ਨਹੀਂ ਆਈ।
ਜੀ। ਹੂੰ ਹੂੰ
ਜਦੋਂ ਸੁੱਚਾ ਸਿੰਘ ਛੋਟੇਪੁਰ ਨੂੰ ਬਾਹਰ ਕੀਤਾ ਤਾਂ ਜਿਹੜੀ ਬਾਕੀ ਲੀਡਰਸ਼ਿਪ ਸੀ ਉਹਨਾਂ ਚੋਂ ਕਿੰਨਿਆਂ ਨੇ ਸੁਪਨਾ ਲਿਆ ਹੋਣਾ ਕਿ ਲੈ ਵੀ ਛੋਟੇਪੁਰ ਵਾਲੀ ਥਾਂ ਆਪਣੀ ਆ ਗਈ, ਕੋਈ ਉਹਦੇ ਹੱਕ 'ਚ ਖਲੋਇਆ ਨਹੀਂ।
ਜੀ, ਹੂੰ
ਫਿਰ ਘੁੱਗੀ ਗਏ, ਗਾਂਧੀ ਗਏ, ਫੂਲਕਾ ਗਏ, ਖਹਿਰਾ ਗਏ, ਤੇ ਅਗਲਿਆਂ ਨੂੰ ਲਾਈਨ ਲੱਗਦੀ ਰਹੀ ਕਿ ਮੇਰੀ ਵਾਰੀ ਤਾਂ ਪੱਕੀ ਆ। ਸੋਚ ਫਿਰ ਸਭ ਤੋਂ ਵੱਧ ਭਗਵੰਤ ਮਾਨ ਨੂੰ ਲੱਗਿਆ ਕਿ ਆਪਣੀ ਥਾਂ ਤਾਂ ਪੱਕੀ ਆ।
ਜੀ।
ਪਰ ਭਗਵੰਤ ਮਾਨ ਨੂੰ ਵੀ ਘਰੇ ਰੁੱਸ ਕੇ ਬੈਠਣਾ ਪਿਆ ਸੀ ਤਾਂ ਮੁੱਖ ਮੰਤਰੀ ਦਾ ਉਮੀਦਵਾਰ ਬਣਿਆ।
ਹੂੰ
ਮਤਲਬ ਕੇਜਰੀਵਾਲ ਦੀ ਪਹਿਲੀ ਪਸੰਦ ਭਗਵੰਤ ਮਾਨ ਨਹੀਂ ਸੀ। ਉਹੀ ਥੋੜਾ ਅਖੀਰਲੇ ਦਿਨ ਤੱਕ ਕਦੇ ਪ੍ਰਗਟ ਸਿੰਘ ਦੇ ਮਗਰ, ਕਦੇ ਸੰਤ ਬਲਬੀਰ ਸਿੰਘ ਸੀਂਚੇਵਾਲ ਮਗਰ ਕੇਜਰੀਵਾਲ, ਕਦੇ ਜਿਹੜਾ ਬਲਬੀਰ ਸਿੰਘ ਰਾਜੇਵਾਲ ਉਹਦੇ ਮਗਰ, ਕਦੇ ਫੌਜ ਮੁਖੀ ਦੇ ਮਗਰ, ਕਦੇ ਨਵਜੋਤ ਸਿੱਧੂ ਦੀ ਗੱਲ, ਕਦੇ ਕਿਸੇ ਦੀ ਗੱਲ, ਕਿੰਨੇ ਨਾਮ ਚੱਲੇ ਸੀ ਮਤਲਬ ਆਖਰ ਨੂੰ ਮਜਬੂਰੀ ਬਸ ਭਗਵੰਤ ਮਾਨ ਚੁਣਿਆ ਜਾਂ ਭਗਵੰਤ ਮਾਨ ਪਸੰਦ ਸੀ ਸੋ ਇਸ ਲਈ ਇਹ ਸਾਰੀ ਪ੍ਰਕਿਰਿਆ ਦੇ ਵਿੱਚ ਹੁਣ ਪੂਰੀ ਤਰ੍ਹਾਂ ਨਾਲ ਕੰਟਰੋਲ ਕੇਜਰੀਵਾਲ ਨੇ ਆਪਣੇ ਹੱਥ 'ਚ ਦੁਬਾਰਾ ਲੈ ਲਿਆ ਤੇ ਜਿਹੜਾ ਕੰਮ ਰਾਘਵ ਚੱਢਾ ਕਰਦੇ ਸੀ ਉਹ ਕੰਮ ਹੁਣ ਸੰਦੀਪ ਪਾਠਕ ਕਰ ਰਹੇ ਨੇ।
ਜੀ, ਜੀ। ਹੂੰ ਜੀ। ਹੂੰ ਹੂੰ
ਤੇ ਉਸ ਦਿਨ ਦੇ ਕਹਿੰਦੇ ਭਗਵੰਤ ਮਾਨ ਹੋਰਾਂ ਨੂੰ ਬੋਲਣ ਤੋਂ ਲੈ ਕੇ, ਨਾ ਸੱਦੇ ਤੋਂ ਲੈ ਕੇ ਆ ਮੀਟਿੰਗ ਤੱਕ, ਚਾਹੇ ਉਹ ਸਾਰਾ ਕੁਝ ਠੀਕ ਚੱਲ ਰਿਹਾ, ਪਰ ਕਹਿੰਦੇ ਰਾਤ ਨੂੰ ਨੀਂਦ ਵਾਲੀ ਦਵਾਈ ਵਧਾਤੀ। ਹੁਣ ਮੈਨੂੰ ਨਹੀਂ ਪਤਾ ਦਵਾਈ ਕਿਹੜੀ ਲੈਂਦੇ ਆ, ਆਪਾਂ ਨੂੰ ਨਹੀਂ ਪਤਾ ਹੈ ਨਾ, ਪਰ ਨਾ ਆਪਾਂ ਕੋਈ ਪੁਸ਼ਟੀ ਕਰ ਸਕਦੇ, ਪਰ ਇਹ ਚਰਚਾਵਾਂ ਨੇ ਬਿਲਕੁਲ ਲੈਣੀ ਪੈਂਦੀ ਹੋਣੀ ਭਰਾ।
ਹੂੰ ਹੂੰ ਜੀ।
ਹੁਣ OSD ਹਟਾਇਆ, ਦੂਜਾ OSD ਹਟਾਇਆ, ਸਭ ਤੋਂ ਖਾਸਮ ਖਾਸ ਬੰਦਾ ਸੀ, ਤੇ ਹੁਣ ਧੂਰੀ ਤੋਂ ਚਰਚਾ ਮਾਰੀਆਂ ਨੇ ਕਿ ਬਾਈ ਜੀ ਬਾਈਪਾਸ ਕਰਦਾ ਸੀ ਮੁੱਖ ਮੰਤਰੀ ਸਾਹਿਬ ਨੂੰ, ਸਿੱਧਾ ਹਿਸਾਬ ਕਿਤਾਬ ਕਰਦਾ ਸੀ ਬਾਈ ਜੀ, ਹੈ ਨਾ, ਜਦ ਕਿ ਘਰ ਵਾਲੀ ਵੀ ਇੰਚਾਰਜ ਲਾਈ ਸੀ।
ਹੂੰ
ਹੁਣ ਇਹ ਚਰਚੇ ਨੇ ਬਾਈ, ਔਰ ਦੰਦ ਕਥਾਵਾਂ ਦੇ ਕਦੇ ਵੀ ਦੰਦ ਨਹੀਂ ਹੁੰਦੇ ਵਿਜੇ ਜੀ,
ਹੂੰ ਜੀ।
ਪਰ ਉਹ ਚਰਚਾਵਾਂ ਹੁੰਦੀਆਂ ਨੇ।
ਹੂੰ
ਸੋ ਇਸ ਲਈ ਇਹਨਾਂ ਚਰਚਾਵਾਂ ਦੇ ਵਿੱਚ ਮਤਲਬ ਧੂੰਆਂ ਤਾਂ ਹੀ ਨਿਕਲਦਾ ਜੇ ਕਿਤੇ ਅੱਗ ਲੱਗਦੀ ਹੈ।
ਹੂੰ
ਸੋ ਹੁਣ ਸਾਨੂੰ ਨਹੀਂ ਪਤਾ ਦਵਾਈ ਕਿਹੜੀ ਵਧਾਈ ਹੈ, ਸਾਨੂੰ ਨਹੀਂ ਪਤਾ OSD ਕੀ ਇਸੇ ਕਾਰਨ ਕਰਕੇ ਹਟਾਇਆ ਹੈ ਜਾਂ ਇਹਦੇ ਪਿੱਛੇ ਵੀ ਕੇਜਰੀਵਾਲ ਵਾਲੀ ਧਿਰ ਹੈ, ਜਿਹੜੇ ਕਿਸੇ ਸਮੇਂ ਇਹ ਕਿਹਾ ਜਾਂਦਾ ਸੀ ਕਿ ਭਗਵੰਤ ਮਾਨ ਦੇ ਮੁੱਖ ਮੰਤਰੀ ਬਣਦਿਆਂ ਨੂੰ ਪਹਿਲੀ ਹਦਾਇਤ ਹੋਈ ਹੈ ਕਿ ਆਪਣੇ ਪੁਰਾਣੇ ਮਿੱਤਰ ਸਰਕਲ ਨੂੰ ਨਹੀਂ ਮਿਲਣਾ,
ਜੀ। ਹੂੰ ਹੂੰ
ਤੇ ਉਹ ਹਦਾਇਤ ਹੁਣ ਨਵੇਂ ਸਿਰੋਂ ਪਾਲਣ ਹੋ ਰਹੀ ਹੈ ਕਿ ਸਾਰੇ ਮਿੱਤਰ ਜੇ ਕੋਈ ਨਿੱਜੀ ਹੈਗੇ ਉਹ ਵੀ ਲਾਂਭੇ ਕਰੋ। ਸੋ ਇਸ ਲਈ ਕਿ ਉਸ ਪ੍ਰਕਿਰਿਆ ਤਹਿਤ ਹੈ, ਪਰ ਕੰਟਰੋਲ ਦਿੱਲੀ ਦਾ, ਇਹਦੇ ਵਿੱਚ ਕੋਈ ਦੋ ਸ਼ੱਕ ਨਹੀਂ।
ਜੀ।
ਇਸੇ ਲਈ ਭਗਵੰਤ ਮਾਨ ਦੀ ਗੈਰ ਹਾਜ਼ਰੀ 'ਚ ਉਹਦੇ ਮੰਤਰੀਆਂ ਨਾਲ ਕੇਜਰੀਵਾਲ ਵਰਗੇ ਮੀਟਿੰਗਾਂ ਕਰ ਰਹੇ।
ਹੂੰ ਦੀਪਕ ਜੀ, ਜੀ ਦੀਪਕ ਜੀ, ਬੀਤੇ ਦਿਨੀ ਤੁਸੀਂ ਇੱਕ ਖਬਰ ਬਾਰੇ ਚਰਚਾ ਕਰਦੇ ਜ਼ਿਕਰ ਕੀਤਾ ਸੀ ਵੀ ਜਿਹੜੇ ਤਿੰਨ ਖੇਤੀ ਕਾਨੂੰਨ ਜਿਨ੍ਹਾਂ ਨੂੰ ਵਾਪਸ ਲੈ ਲਿਆ ਗਿਆ ਸੀ, ਵੀ ਕਿਤੇ ਹਾਲਾਤ ਅਜਿਹੇ ਬਣਦੇ ਜਾ ਰਹੇ ਨੇ ਕਿ ਉਹ ਕਾਨੂੰਨਾਂ ਨੂੰ ਕਿਸੇ ਨਾ ਕਿਸੇ ਹਿਸਾਬ ਨਾਲ ਮੁੜ ਤੋਂ ਲਿਆਂਦਾ ਜਾ ਸਕਦਾ।
ਇਹ ਪੰਜਾਬ ਲਈ ਸ਼ੁਭ ਨਹੀਂ ਹੈ।
ਉਹਦੇ ਬਾਰੇ ਕੀ ਅਪਡੇਟ ਹੈ ਜੀ ਹੁਣ?
ਦੇਖੋ, ਜਿਹੜਾ ਤਾਂ ਹਵਾਲਾ ਹੈ ਕਿ ਮੁੜ ਕੇ ਲਿਆਂਦਾ ਜਾ ਸਕਦਾ, ਉਹਦੇ ਹਵਾਲੇ ਨਾਲ ਤੇ ਇਹ ਹੈ ਕਿ ਜਿਵੇਂ ਖੁੱਲੀ ਮੰਡੀ ਬਣਾਉਣ ਦੀਆਂ ਗੱਲਾਂ ਆਈਆਂ, ਜਿੱਥੇ ਮਰਜ਼ੀ ਵੇਚ ਲਓ, ਖਰੀਦ ਲਓ, ਹੈ ਨਾ ਜੀ, ਇਸ ਪਹਿਲੂ ਤੇ ਜੀ ਉਹ ਸਾਰੀਆਂ ਪ੍ਰਕਿਰਿਆਵਾਂ ਦੇ ਵਿੱਚੋਂ ਇਹ ਝਲਕਾਰਾ ਪੈਂਦਾ ਸੀਗਾ ਕਿ ਹੁਣ ਵੀ ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਜਾ ਰਿਹਾ ਸਾਰਾ ਕੁਝ, ਸਿੱਲੋ ਖੁੱਲ ਗਏ, ਡਾਇਰੈਕਟ ਉੱਥੇ ਵੇਚੋ ਜੀ, ਆੜ੍ਹਤੀਆਂ ਨੂੰ ਬਾਹਰ ਕਰ ਦਾਂਗੇ ਜੀ, ਉਹਦੇ ਨਾਲ ਮੰਡੀਕਰਨ ਸਿਸਟਮ।
ਹੂੰ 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 ਜੀ।
ਇਹ ਤਾਂ ਇੱਕ ਮਿੱਠਾ ਜ਼ਹਿਰ ਹੇਠਲੇ ਪੜਾਅ ਤੇ ਚੱਲ ਰਿਹਾ।
ਹੂੰ
ਪਰ ਹੁਣ ਦੁਬਾਰਾ ਚਰਚਾ ਅੱਜ ਦੀ ਤਰੀਕ 'ਚ ਜਦੋਂ ਆਪਾਂ ਕਰ ਰਹੇ ਹਾਂ, ਇਹ ਉਸ ਸਮੇਂ ਕਰ ਰਹੇ ਹਾਂ ਜਦੋਂ ਹਰਿਆਣੇ 'ਚ ਚੋਣਾਂ ਚੱਲ ਰਹੀਆਂ ਹੈ।
ਜੀ। ਹੂੰ
ਗੁਰਨਾਮ ਸਿੰਘ ਚੜੂਨੀ ਪਿਹੋਵੇ ਤੋਂ ਲੜ ਰਿਹਾ, ਮੁੱਖ ਮੰਤਰੀ ਸਾਹਿਬ ਦੇ ਸਹੁਰਿਆਂ ਦੇ ਪਿੰਡੋਂ ਪਿਹੋਵੇ ਤੋਂ।
ਹੂੰ
ਉਹ ਬੇਸ਼ੱਕ ਸੋਸ਼ਲ ਮੀਡੀਆ ਤੇ ਉਹਦੀ ਚਰਚਾ ਨਾ ਹੋਵੇ, ਪਰ ਪਿਹੋਵੇ 'ਚ ਹੁਣ ਚਰਚਾ ਹੋਣ ਲੱਗੀ ਹੈ।
ਜੀ।
ਸੋ ਗੁਰਨਾਮ ਸਿੰਘ ਚੜੂਨੀ ਉੱਥੇ ਲੜ ਰਿਹਾ। ਇੱਧਰ ਸ਼ੰਭੂ ਬਾਰਡਰ ਤੋਂ ਲੈ ਕੇ ਖਨੌਰੀ ਤੇ ਚੱਲ ਰਿਹਾ ਧਰਨਾ 200 ਦਿਨਾਂ ਤੋਂ ਪਾਰ ਚ ਆ ਚੁੱਕਾ ਹੈ ਤੇ ਕਿਸਾਨ ਜਥੇਬੰਦੀਆਂ ਕਹਿੰਦੀਆਂ ਬਈ ਅਸੀਂ ਹੁਣ ਕੀ ਕਰਨਾ ਹੈ ਕਿ ਅਸੀਂ ਚੋਣਾਂ ਤੋਂ 2 ਦਿਨ ਪਹਿਲਾਂ 5 ਤਰੀਕ ਨੂੰ ਵੋਟਾਂ, 3 ਤਰੀਕ ਨੂੰ ਅਸੀਂ ਹਰਿਆਣੇ ਸਾਰੇ ਦੇ ਵਿੱਚ ਰੇਲ ਦਾ ਚੱਕਾ ਜਾਮ ਕਰਾਂਗੇ, ਚਾਹੇ 2 ਘੰਟੇ ਲਈ ਕਰੀਏ, 12:30 ਤੋਂ ਚਾਹੇ 2:30 ਵਜੇ ਤੱਕ ਕਰੀਏ, ਅਸੀਂ ਚੱਕਾ ਜਾਮ ਕਰਾਂਗੇ।
ਹੂੰ ਹੂੰ ਹੂੰ
ਇਹ ਸਭ ਦੇ ਦਰਮਿਆਨ ਖੇਤੀਬਾੜੀ ਮੰਤਰੀ ਕਹਿੰਦੇ ਜੀ ਮੈਂ ਕਿਸਾਨ ਆਗੂਆਂ ਨਾਲ ਬੈਠ ਕੇ ਮੀਟਿੰਗ ਕਰ ਲਈ, ਅਸੀਂ ਤਾਂ ਮਸਲੇ ਹੱਲ ਕਰ ਦੇਣੇ ਕਿਸਾਨਾਂ ਦੇ ਸਾਰੇ।
ਜੀ। ਹੂੰ
ਮੈਨੂੰ ਪਤਾ ਉਹਨਾਂ ਨੇ ਕਿਹੜੇ ਚੂਜ਼ ਕੀਤੇ ਆ, ਕਿਵੇਂ ਚੂਜ਼ ਕੀਤੇ ਆ, ਪਰ ਇਹ ਸਭ ਦੇ ਦਰਮਿਆਨ ਇੱਕ ਮੈਂਬਰ ਪਾਰਲੀਮੈਂਟ ਵੱਲੋਂ ਇਹ ਕਹਿਣਾ ਕਿ ਤਿੰਨ ਖੇਤੀ ਕਾਨੂੰਨਾਂ ਦੀ ਲੋੜ ਹੈ, ਤਿੰਨ ਖੇਤੀ ਕਾਨੂੰਨ ਕਿਸਾਨਾਂ ਲਈ ਸਹਾਈ ਸੀ ਤੇ ਹੁਣ ਜਥੇਬੰਦੀਆਂ ਨੂੰ ਖੁਦ ਮੰਗ ਕਰਨੀ ਚਾਹੀਦੀ ਹੈ ਤਿੰਨ ਖੇਤੀ ਕਾਨੂੰਨ ਲਿਆਂਦੇ ਜਾਣ।
ਜੀ। ਹੂੰ
ਮੈਂ ਉਸ ਮੈਂਬਰ ਪਾਰਲੀਮੈਂਟ ਦੀ ਜਿਹੜੀ ਬੀਬੀ ਆ ਨਾ ਕੰਗਣਾ ਰਣੌਤ, ਉਹਦੇ ਬਿਆਨ ਨੂੰ ਇੰਨੀ ਗੰਭੀਰਤਾ ਨਾਲ ਨਹੀਂ ਲੈਂਦਾ।
ਜੀ, ਹੂੰ
ਆਪਾਂ ਉਹ ਊਲ ਜਲੂਲ ਬੋਲਣ ਲਈ, ਊਟ ਪਟਾਂਗ ਬੋਲਣ ਲਈ ਜਾਣੀ ਜਾਂਦੀ ਹੈ। ਕਿਸਾਨ ਅੰਦੋਲਨ ਦੇ ਦੌਰਾਨ ਵੀ ਉਹਨੇ ਕਹਿਤਾ ਸੀਗਾ ਕਿ 100-100 ਰੁਪਇਆ ਲੈ ਕੇ ਬੈਠੀਆਂ ਨੇ ਬੀਬੀਆਂ ਦਾ ਧਰਨੇ ਤੇ, ਹੈਨਾ।
ਜੀ।
ਉਹ ਤੋਂ ਬਾਅਦ ਥੱਪੜ ਕਾਂਡ ਵੀ ਵਾਪਰ ਲਿਆ, ਪਿਛਲੇ ਦਿਨਾਂ 'ਚ ਵੀ ਉਹਨੂੰ ਝਾੜਾਂ ਵੀ ਪੈ ਲਈਆਂ ਆਪਣੀ ਪਾਰਟੀ ਤੋਂ ਕਿ ਭਾਈ ਸੋਚ ਸਮਝ ਕੇ ਬੋਲਣਾ ਤਾਂ ਕੁਝ ਬੋਲਣਾ ਨਹੀਂ, ਪਰ ਉਹ ਟਲਦੀ ਨਹੀਂ,
ਹੂੰ ਜੀ,
ਹੈਨਾ। ਮਤਲਬ ਪਰ ਮੈਂਬਰ ਪਾਰਲੀਮੈਂਟ ਹੈ ਤੇ ਜੇ ਮੈਂਬਰ ਪਾਰਲੀਮੈਂਟ ਬੋਲ ਰਹੀ ਹੈ ਤਾਂ ਮਤਲਬ ਕੀ ਉਹਦੇ ਕੋਲ ਦਿੱਲੀ ਤੋਂ ਕੋਈ ਜਾਣਕਾਰੀ ਹੈ ਕਿ ਇਸ ਗੱਲ ਤੇ ਅੱਗੇ ਵਧਿਆ ਜਾ ਰਿਹਾ?
ਹੂੰ ਹੂੰ
ਬੇਸ਼ੱਕ ਹਰਿਆਣਾ ਦੀ ਬੀਜੇਪੀ ਫੇਰ ਰੋਕਿਆ ਕਿ ਸਾਡੇ ਲਈ ਨਵੀਂ ਮੁਸੀਬਤ ਪਾਤੀ ਇਹ ਗੱਲ ਕਹਿ ਕੇ, ਪਰ ਕੀ ਇਹਦਾ ਮਤਲਬ ਅੰਦਰ ਕੋਈ ਏਜੰਡਾ ਚੱਲ ਰਿਹਾ?
ਜੀ,
ਦੇਖੋ, ਵੈਸੇ ਤਾਂ ਹਰ ਪਾਰਟੀ ਨੇ ਦੋ ਚਾਰ ਬੰਦੇ ਅਜਿਹੇ ਰੱਖੇ ਹੁੰਦੇ, ਅੱਜ ਕੱਲ੍ਹ ਰਵਨੀਤ ਬਿੱਟੂ ਵੀ ਇਸੇ ਕੰਮ ਤੇ ਲਾਇਆ ਊਲ ਜਲੂਲ ਬੋਲਣ ਲਈ।
ਹੂੰ ਹੂੰ
ਹੁਣ ਕਈ ਕਹਿੰਦੇ ਕੰਗਣਾ ਨੂੰ ਛੱਡੋ ਜੀ, ਕੰਗਣਾ ਤਾਂ ਤਜਰਬਾ ਨਹੀਂ ਹੈ ਉਹਨੂੰ, ਬਿੱਟੂ ਨੂੰ ਤਾਂ ਤਜਰਬਾ, ਫਿਰ ਉਹ ਕਿਉਂ ਬੋਲ ਰਿਹਾ ਪੁੱਠਾ ਸਿੱਧਾ?
ਹੂੰ
ਘੱਟੋ ਘੱਟ ਸੰਸਦ ਮੈਂਬਰ ਦੀ ਕੋਈ ਭਾਸ਼ਾ ਤਾਂ ਹੋਵੇ, ਸਵਾਲ ਖੜਾ ਕਰਨਾ, ਵਿਰੋਧੀ ਨੂੰ ਸਵਾਲ ਕਰਨਾ, ਵਿਰੋਧੀ ਨੂੰ ਘੇਰਨਾ ਤੁਹਾਡੀ ਰਾਜਨੀਤੀ ਦਾ ਹਿੱਸਾ ਹੋ ਸਕਦਾ, ਪਰ ਸੰਸਦ ਮੈਂਬਰ ਵਾਲੀ ਸ਼ਬਦਾਵਲੀ ਤਾਂ ਹੋਵੇ।
ਜੀ ਜੀ ਜੀ।
ਸੋ ਇਸ ਲਈ ਜੇ ਬਿੱਟੂ ਇਹ ਜਿਹਾ ਕੁਝ ਬੋਲ ਰਿਹਾ ਇਹਦਾ ਮਤਲਬ ਉਹਨੂੰ ਕੋਈ ਟਾਸਕ ਮਿਲੀ ਹੈ, ਤੇ ਜੇ ਕੰਗਣਾ ਬੋਲ ਰਹੀ ਹੈ ਕੀ ਉਹ ਟਾਸਕ ਹੈ? ਕੀ ਇਹ ਟੈਸਟ ਕਰਕੇ ਦੇਖਿਆ ਜਾ ਰਿਹਾ ਕਿ ਜਿਹੜੇ ਤਿੰਨ ਖੇਤੀ ਕਾਨੂੰਨਾਂ ਦੇ ਅੰਦੋਲਨ ਦੇ ਦੌਰਾਨ ਬੀਜੇਪੀ ਦੇ ਨਾਲ ਖੜੀ ਸੀ ਕਿਸਾਨ ਜਥੇਬੰਦੀਆਂ, ਬੇਸ਼ੱਕ ਆਰਐਸਐਸ ਦੇ ਆਪਣੇ ਕਿਸਾਨ ਵਿੰਗ ਨੇ ਕਿਹਾ ਸੀ ਕਿ ਕਾਨੂੰਨ ਗਲਤ ਹੈ ਵਾਪਸ ਲਓ, ਪਰ ਕੁਝ ਜਥੇਬੰਦੀਆਂ ਬੀਜੇਪੀ ਦੀ ਝੋਲੀ ਚੁੱਕ ਸੀ ਕਿ ਉਹਨਾਂ ਨੂੰ ਮੂਹਰੇ ਲਿਆ ਕੇ ਹੁਣ ਇਹ ਹੰਗਾਰਾ ਭਰਾਇਆ ਜਾਣਾ ਦੁਬਾਰਾ, ਕਿਉਂਕਿ ਕਾਰਪੋਰੇਟ ਘਰਾਣਿਆਂ ਦਾ ਅਰਬਾਂ ਖਰਬਾਂ ਲੱਗਿਆ ਸੀ ਉਸ ਪੋਜੀਸ਼ਨ ਤੇ।
ਹੂੰ ਜੀ। ਹੂੰ ਹੂੰ
ਤੇ ਕਿਹਾ ਤਾਂ ਇਹ ਜਾਂਦਾ ਕਿ ਉਹਨਾਂ ਨੇ ਇਸੇ ਸ਼ਰਤ ਤਾਂ ਮੋਦੀ ਨੂੰ ਬਣਾਇਆ ਸੀ, ਤੇ ਜੇ ਉਹ ਪੂਰੀ ਨਾ ਚੜੀ ਤਾਂ ਫਿਰ ਫਾਇਦਾ ਕੀ? ਤੋ ਇਹ ਸਥਿਤੀ ਚੋਂ ਕੰਗਣਾ ਦੇ ਬੋਲਾਂ ਨੇ ਇੱਕ ਵਾਰ ਦੁਬਾਰਾ ਕੰਨ ਖੜੇ ਕਰ ਦਿੱਤੇ ਨੇ ਦੇਸ਼ ਦੇ ਅੰਨਦਾਤਿਆਂ ਦੇ, ਤੇ ਦੁਬਾਰਾ ਕਿਸਾਨ ਜਥੇਬੰਦੀਆਂ ਨੇ ਇਸ ਗੱਲ ਤੇ ਕੰਨ ਧਰਨਾ ਸ਼ੁਰੂ ਕਰਤਾ ਕਿ ਦਿੱਲੀ 'ਚ ਕੁਝ ਨਵੀਂ ਖਿਚੜੀ ਤਾਂ ਨਹੀਂ ਪੱਕ ਰਹੀ।
ਹੂੰ ਹੂੰ ਜੀ।
ਸੋ ਇਹ ਸਾਰੀ ਪ੍ਰਕਿਰਿਆ ਦੇ ਵਿੱਚ ਇਹ ਚਰਚਾ ਤੁਰੀ ਹੈ ਕਿ ਕਿਤੇ ਖੇਤੀ ਕਾਨੂੰਨ ਦੁਬਾਰਾ ਲਿਆਉਣ ਦੀ ਕਵਾਇਦ ਤਾਂ ਨਹੀਂ ਕੰਗਣਾ ਤੋਂ ਕਹਾ ਕੇ ਟੈਸਟ ਕੀਤਾ ਗਿਆ ਹੋਵੇ।
ਹੂੰ ਦੀਪਕ ਜੀ, ਭਾਰਤ ਦੇ ਵਿੱਚ ਡਾਕਟਰਾਂ ਦੇ ਵਿੱਚ ਆਤਮ ਹੱਤਿਆ ਦਾ ਰੁਝਾਨ ਵੱਧ ਰਿਹਾ ਜੀ, ਕੀ ਚੱਲ ਰਿਹਾ?
ਬੜੀ ਗੰਭੀਰ ਰਿਪੋਰਟ ਹੈ, ਪੂਰੀ ਵਿਸਥਾਰਤ ਰਿਪੋਰਟ ਹੈ ਇੱਕ।
ਹੂੰ ਹੂੰ
ਦੇਖੋ, ਪਿਛਲੇ ਦਿਨੀ ਨਾ ਨੀਟ ਦਾ ਟੌਪਰ ਹੈ ਮੁੰਡਾ, ਪੰਜਾਬੀ ਸੀਗਾ ਆਪਣਾ ਨਵਦੀਪ ਸਿੰਘ, ਉਹਨੇ ਹਾਲ ਹੀ ਸੁਸਾਈਡ ਕੀਤਾ।
ਹੂੰ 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 ਹੂੰ
2017 ਦਾ ਨੀਟ ਦਾ ਟੌਪਰ ਸੀਗਾ। ਉਹ ਤੋਂ ਬਾਅਦ ਮੈਡੀਕਲ ਖੇਤਰ ਦੇ ਹਵਾਲੇ ਨਾਲ ਰਿਪੋਰਟਾਂ ਫਿਰ ਬਾਹਰ ਆਉਣੀਆਂ ਸ਼ੁਰੂ ਹੋਈਆਂ ਕਿ ਸਥਿਤੀ ਕੀ ਹੈ।
ਜੀ।
ਵੈਸੇ ਤਾਂ ਵਿਜੇ ਜੀ, ਅੱਜ ਦੀ ਤਰੀਕ 'ਚ ਬੰਦਾ ਜਿਹੜਾ ਵੀ ਕੰਮ ਧੰਦਾ ਕਰ ਰਿਹਾ ਨਾ, ਉਹ ਪ੍ਰੈਸ਼ਰ ਹੇਠ ਹੈ, ਟੈਨਸ਼ਨ ਹੇਠ ਹੈ, ਕਿਉਂਕਿ ਤੁਹਾਡੀ ਨਿੱਜਤਾ ਨਾਂ ਦੀ ਕੋਈ ਚੀਜ਼ ਨਹੀਂ ਹੈ।
ਹੂੰ ਜੀ।
ਮਤਲਬ ਦੁਕਾਨ ਦੇ ਵਿੱਚ ਕੈਮਰਾ ਲਾ ਕੇ ਵੀ ਲਿਖਿਆ ਜਾਂਦਾ ਕਿ ਤੁਸੀਂ ਕੈਮਰੇ ਦੀ ਨਜ਼ਰ 'ਚ ਹੋ।
ਹੂੰ
ਮਤਲਬ ਉਹਨੂੰ ਲੱਗਦਾ ਕਿ ਗਾਹਕ ਨਹੀਂ ਆ ਰਿਹਾ, ਚੋਰ ਆ ਰਿਹਾ। ਇਹ ਸਥਿਤੀ ਅਸੀਂ ਬਣਾਤੀ ਨਾ, ਇਸ ਲਈ ਤੁਹਾਡੇ ਤੇ ਤਾਂ ਵੀ ਟੈਨਸ਼ਨ ਹੈ।
ਹੂੰ ਹੂੰ ਹੂੰ
ਤੁਸੀਂ ਚਾਹੇ ਜੈਨੂਅਨ ਕੋਈ ਵਰਤਾਰਾ ਕਰਨਾ ਹੋਵੇ ਤਾਂ ਵੀ ਤੁਹਾਡੇ ਤੇ ਪ੍ਰੈਸ਼ਰ ਹੁੰਦਾ ਕਿ ਕੈਮਰਾ ਤਾਂ ਨਹੀਂ ਦੇਖ ਰਿਹਾ ਆਲੇ ਦੁਆਲੇ।
ਜੀ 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 ਜੀ।
ਸੋ ਇਹ ਸਥਿਤੀ 'ਚ ਬੰਦਾ ਆ ਗਿਆ। ਤੇ ਪਰ ਉਸ ਪੋਜੀਸ਼ਨ ਨੂੰ ਜਦੋਂ ਮੈਂ ਦੇਖਦਾ ਤਾਂ ਦੇਸ਼ ਦੇ ਵਿੱਚ ਜਿੰਨੀਆਂ ਆਮ ਵੱਖੋ ਵੱਖ ਵਰਗਾਂ ਦੇ ਹਵਾਲੇ ਨਾਲ ਜਿਹੜੀ ਆਤਮ ਹੱਤਿਆ ਹੋ ਰਹੀ ਹੈ ਭਾਰਤ 'ਚ, ਉਹਦੇ ਨਾਲ 2.5 ਗੁਣਾ ਵੱਧ ਆਤਮ ਹੱਤਿਆ ਡਾਕਟਰਾਂ 'ਚ ਹੋ ਰਹੀ ਹੈ।
ਹੂੰ ਹੂੰ ਜੀ। ਹੂੰ
ਵਿਜੇ ਜੀ, ਭਾਰਤ ਦੇ ਵਿੱਚ ਹਰ ਸਾਲ 350 ਤੋਂ ਵੱਧ ਡਾਕਟਰ ਆਤਮ ਹੱਤਿਆ ਕਰ ਰਿਹਾ। ਛੋਟਾ ਨਹੀਂ ਅੰਕੜਾ।
ਜੀ।
ਆਪਾਂ ਜਦੋਂ ਪੰਜਾਬ ਦੇ ਆਤਮ ਹੱਤਿਆ ਦਾ ਫਿਕਰ ਕਰਦੇ ਹਾਂ, ਪਹਿਲੀ ਨਜ਼ਰ ਸਾਡੀ ਕਿਸਾਨਾਂ ਦੇ ਉੱਤੇ, ਮਜ਼ਦੂਰਾਂ ਦੇ ਉੱਤੇ ਜਾਂਦੀ ਹੈ, ਜਿਹੜੀ ਗਿਣਤੀ ਲਗਾਤਾਰ ਇੱਕ ਅੱਧਾ ਕਿਸਾਨ ਹਰ ਰੋਜ਼, ਇੱਕ ਤੋਂ ਦੋ ਕਿਸਾਨ ਰੋਜ਼ ਆਤਮ ਹੱਤਿਆ ਵਾਲੇ ਵਰਤਾਰੇ ਸੀ ਥੋੜਾ ਜਿਹਾ, ਪਰ ਉਹਦੇ ਪਿੱਛੇ ਵੀ ਤਾਂ ਖੇਡ ਹੈ ਨਾ। ਪਹਿਲਾਂ ਘਰੇ ਆਉਂਦੇ ਨੇ, ਆਪ ਕਰਜ਼ਾ ਦਿੰਦੇ ਨੇ, ਫਿਰ ਉਹ ਤੋਂ ਬਾਅਦ ਮਤਲਬ ਕਿ ਬੰਦੇ ਨੂੰ ਤੰਗ ਵਾਲੀ ਸਥਿਤੀ ਆਉਂਦੀ ਹੈ।
ਜੀ। ਹੂੰ
ਹੁਣ ਇੱਧਰ ਜਦੋਂ ਡਾਕਟਰਾਂ ਵਾਲੇ ਪਹਿਲੂ ਤੋਂ ਦੇਖਦਾ ਤਾਂ 119 ਮੈਡੀਕਲ ਦੇ ਵਿਦਿਆਰਥੀਆਂ ਨੇ 5 ਸਾਲਾਂ 'ਚ ਸੁਸਾਈਡ ਕੀਤਾ।
ਜੀ। ਹੂੰ ਜੀ।
ਵਿਦਿਆਰਥੀਆਂ ਦੇ ਹਵਾਲੇ ਨਾਲ 39 IIT ਵਾਲੇ ਵਿਦਿਆਰਥੀਆਂ ਨੇ 5 ਸਾਲਾਂ 'ਚ ਸੁਸਾਈਡ ਕੀਤਾ, 25 NIT ਵਾਲਿਆਂ ਨੇ, 4 IS ਵਾਲਿਆਂ ਨੇ। ਇਹ ਵਰਤਾਰਾ ਲਗਾਤਾਰ। 2016 'ਚ 9478 ਵਿਦਿਆਰਥੀਆਂ ਨੇ ਸੁਸਾਈਡ ਕੀਤਾ ਸੀ।
ਹੂੰ ਹੂੰ
2018 'ਚ ਗਿਣਤੀ ਵੱਧ ਕੇ 10,000 ਤੋਂ ਪਾਰ ਚਲੀ ਗਈ।
ਜੀ।
2020 'ਚ ਗਿਣਤੀ 12,000 ਤੋਂ ਪਾਰ ਚਲੀ ਗਈ ਤੇ 2021 ਦੇ ਵਿੱਚ 13,000 ਤੋਂ ਵੱਧ ਵਿਦਿਆਰਥੀ ਇੱਕ ਸਾਲ ਸੁਸਾਈਡ ਕਰ ਗਏ। ਤੇ ਭਾਰਤ ਦੇ ਵਿੱਚ ਔਸਤਨ 350 ਡਾਕਟਰ ਸੁਸਾਈਡ ਕਰਦਾ। ਹੁਣ ਪਹਿਲੂ ਆਉਂਦਾ ਕਿ ਕਰਦਾ ਕਿਉਂ ਹੈ?
ਹੂੰ ਹੂੰ
ਸਭ ਤੋਂ ਵੱਡਾ ਸਵਾਲ ਤਾਂ ਇਹ ਨਾ ਕਿ ਇਹਦੇ ਪਿੱਛੇ ਕਾਰਨ ਕੀ ਹੈ।
ਜੀ।
ਵਿਜੇ ਜੀ, 5 ਸਾਲਾਂ 'ਚ 38% ਆਤਮ ਹੱਤਿਆ ਦੇ ਮਾਮਲੇ ਵੱਧ ਗਏ ਡਾਕਟਰਾਂ 'ਚ, ਔਰ ਭਾਰਤ ਦੇ ਅੰਦਰ ਕੰਮ ਕਰ ਰਿਹਾ ਹਰ ਦੂਜਾ ਡਾਕਟਰ
ਹੂੰ ਜੀ।
ਟੈਨਸ਼ਨ ਦਾ ਸ਼ਿਕਾਰ ਹੈ, ਮਾਨਸਿਕ ਰੋਗ ਦਾ ਸ਼ਿਕਾਰ ਹੈ, ਤਣਾਅ ਦਾ ਸ਼ਿਕਾਰ ਹੈ। 48% ਅੰਕੜਾ ਹੈ।
ਹੂੰ
ਹੁਣ ਇਹਦੇ ਪਿੱਛੇ ਪਹਿਲੂ ਦੇਖੋ।
ਜੀ।
ਆਮ ਤੌਰ ਤੇ ਜਿਹੜੇ ਬੰਦੇ ਨੌਕਰੀ ਕਰਦੇ 8 ਘੰਟੇ ਦੀ ਡਿਊਟੀ ਹੈ।
ਹੂੰ
ਤੁਸੀਂ ਹਫ਼ਤੇ 'ਚ 6 ਦਿਨ ਨੌਕਰੀ ਕਰਦੇ ਹੋ, 48 ਘੰਟੇ,
ਹੂੰ
ਠੀਕ ਹੈ ਜੀ।
ਹੂੰ
ਤੇ ਅੱਜ ਕੱਲ ਕਾਰਪੋਰੇਟ ਜਗਤ ਦੇ ਹਵਾਲੇ ਨਾਲ ਜੇ 5 ਦਿਨ ਡਿਊਟੀ ਕਰਦੇ ਹੋ ਤਾਂ 1 ਘੰਟਾ ਉਹ ਵੱਧ ਵਧਾ ਲੈਂਦੇ ਆ ਕਿ ਠੀਕ ਹੈ, ਬਾਕੀ ਦਿਨਾਂ 'ਚ 1 ਘੰਟਾ ਕਰ ਲਓ, ਪਰ ਉਹ ਲਗਭਗ ਰਹਿੰਦੇ 48 ਘੰਟੇ ਹੀ ਹੈ।
ਹੂੰ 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 ਜੀ।
ਪਰ ਇੱਥੇ ਡਾਕਟਰਾਂ ਦੀ ਮੰਨ ਸਕਦੇ ਹੋ ਕਿ ਔਸਤ ਕਿੰਨੀ ਹੈ ਹਫ਼ਤੇ ਦੀ? 80 ਘੰਟੇ ਹੈ ਜੀ ਭਾਰਤ 'ਚ।
ਹੂੰ ਹੂੰ
80 ਘੰਟੇ।
ਜੀ।
70% ਜੂਨੀਅਰ ਡਾਕਟਰ ਹਫ਼ਤੇ 'ਚ 80 ਘੰਟੇ ਡਿਊਟੀ ਕਰਦੇ ਆ।
ਹੂੰ
ਇਹਨਾਂ 70 ਚੋਂ 35% ਡਾਕਟਰ 100 ਘੰਟੇ ਹਫ਼ਤੇ 'ਚ ਡਿਊਟੀ ਕਰਦੇ ਆ।
ਜੀ।
ਹੁਣ ਪਿਛਲੇ ਦਿਨੀ 24 ਸਾਲਾ ਇੱਕ ਡਾਕਟਰ ਸੀਗੀ ਭੋਪਾਲ ਦੇ ਵਿੱਚ, ਆਕਾਂਕਸ਼ਾ ਮਹੇਸ਼ਵਰੀ, ਉਹਨੇ ਪਿਛਲੇ ਵਰ੍ਹੇ ਆਤਮ ਹੱਤਿਆ ਕੀਤੀ।
ਹੂੰ
ਆਤਮ ਹੱਤਿਆ ਕਰਨ ਤੋਂ ਪਹਿਲਾਂ ਉਸ ਬੱਚੀ ਨੇ, ਉਸ ਡਾਕਟਰ ਨੇ ਆਪਣੇ ਘਰੇ ਆਪਣੇ ਪੇਰੈਂਟਸ ਨੂੰ ਦੱਸਿਆ ਕਿ ਮੇਰੀ ਸ਼ਿਫਟ 40-40 ਘੰਟਿਆਂ ਦੀ ਹੁੰਦੀ ਆ, ਮੈਂ ਹੁਣ ਬਰਦਾਸ਼ਤ ਨਹੀਂ ਕਰ ਸਕਦੀ।
ਜੀ।
40 ਘੰਟੇ ਦੀ ਇੱਕ ਸ਼ਿਫਟ ਤੇ ਉਸ ਤੋਂ ਤੁਸੀਂ ਉਮੀਦ ਕਰਦੇ ਹੋ ਕਿ ਉਹ ਇਲਾਜ ਸਹੀ ਕਰੇ, ਉਸ ਤੋਂ ਉਮੀਦ ਕਰਦੇ ਹੋ ਕਿ ਉਹ ਪੇਸ਼ੈਂਟ ਨਾਲ ਵਿਵਹਾਰ ਸਹੀ ਕਰੇ।
ਲਗਾਤਾਰ। ਜੀ ਜੀ।
ਸੋਚੋ ਉਸ ਦੀ ਮਾਨਸਿਕ ਸਥਿਤੀ ਕੀ ਹੋਣੀ।
ਜੀ ਜੀ ਜੀ।
ਸੋ ਇਹ ਇੱਕ ਪਹਿਲੂ ਇਹ ਹੈ ਸੁਸਾਈਡ ਕਰਨ ਦਾ।
ਜੀ।
ਦੂਸਰਾ ਇਹਦੇ ਵਿੱਚ 48% ਡਾਕਟਰ ਤਣਾਅ ਦੇ ਵਿੱਚੋਂ ਲੰਘ ਰਹੇ ਨੇ, ਹੈ ਨਾ।
ਹੂੰ।
ਉਹ ਕਿੰਨੇ ਤਰ੍ਹਾਂ ਦਾ ਤਣਾਅ, ਜਦੋਂ ਤੁਸੀਂ ਘਰ ਨੂੰ ਪੂਰਾ ਟਾਈਮ ਨਹੀਂ ਦੇ ਪਾਉਂਦੇ, ਆਪਣੇ ਆਪ ਨੂੰ ਪੂਰਾ ਟਾਈਮ ਨਹੀਂ ਦੇ ਪਾਉਂਦੇ।
ਜੀ ਜੀ ਜੀ।
ਫਿਰ ਤੀਸਰਾ ਸਭ ਤੋਂ ਜਿਹੜਾ ਇੱਕ ਹੋਰ ਪਹਿਲੂ ਉੱਭਰ ਰਿਹਾ, ਉਹ ਹੈ ਜੀ ਕਿ ਜਿਹੜੇ ਹਰ ਤੀਜਾ ਡਾਕਟਰ ਅੱਜ ਕੱਲ੍ਹ ਪੇਸ਼ੈਂਟ ਦੇ ਹਮਲੇ ਦਾ ਸ਼ਿਕਾਰ ਹੋ ਰਿਹਾ, ਉਹਦੇ ਗੁੱਸੇ ਦਾ ਸ਼ਿਕਾਰ ਹੋ ਰਿਹਾ, ਪੇਸ਼ੈਂਟ ਜਾਂ ਉਹਦੇ ਨਾਲ ਆ ਜਾਂਦਾ।
ਹੂੰ।
ਆ ਇੱਕ ਨਵਾਂ ਵਰਤਾਰਾ।
ਜੀ।
ਬੇਸ਼ੱਕ ਡਾਕਟਰਾਂ ਦੇ ਉੱਤੇ ਅੱਜ ਕੱਲ੍ਹ ਕਮਿਸ਼ਨ ਖਾਣ ਦੇ, ਪੈਸਾ ਕਮਾਉਣ ਦੇ, ਹੈ ਨਾ, ਆਪਣੀ ਨੌਕਰੀ ਤੋਂ ਵੱਧ ਕੇ ਬਾਹਰ ਅੰਦਰ ਕੰਮ ਕਰਨ ਦੇ ਵੀ ਪਹਿਲੂ ਨੇ, ਪਰ ਅੱਜ ਕੱਲ੍ਹ ਮਰੀਜ਼ ਡਾਕਟਰ ਕਹਿੰਦੇ ਕਿ ਨਸ਼ੇ ਦੀ ਹਾਲਤ ਚ ਆਉਂਦੇ ਨੇ ਤੇ ਫਿਰ ਬਦਤਮੀਜ਼ੀਆਂ ਵੀ ਕਰਦੇ ਨੇ।
ਹੂੰ। ਹੂੰ ਹੂੰ।
ਫਿਰ ਜੇ ਕੋਈ ਊਚ ਨੀਚ ਹੋ ਜਾਵੇ, ਬਈ 100 ਚੋਂ ਜੇ 10 ਦੀ ਮੌਤ ਵੀ ਹੁੰਦੀ ਆ ਤਾਂ ਉਹ ਆਪਾਂ ਕਿਸ ਸਥਿਤੀ 'ਚ ਲਿਆਏ, ਇਹ ਵੀ ਪਹਿਲੂ ਹੈ।
ਜੀ ਜੀ ਜੀ।
ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਮਤਲਬ ਕਿ ਇਸ ਕਾਰਨ ਦੇ ਲਾਪਰਵਾਹੀ ਵੀ ਉਹ 'ਚ ਮਸਲਾ ਹੈਗਾ, ਪਰ ਸਾਰੇ ਕੇਸਾਂ 'ਚ ਲਾਪਰਵਾਹੀ ਨਹੀਂ ਹੁੰਦੀ।
ਹੂੰ।
ਪਰ ਅੱਜ ਕੱਲ੍ਹ ਤਰੀਕਾ ਬਣਾ ਲਿਆ, ਜਦੇ ਹੜਤਾਲ ਕਰ ਦਿਓ, ਡਾਕਟਰ ਨੂੰ ਘੇਰ ਲਓ, ਉਹਦੀ ਰਿਪੋਰਟ ਕਰ ਦਿਓ।
ਜੀ।
ਸੋ ਆਹ ਸਥਿਤੀ ਵੀ ਹਰ ਤੀਜਾ ਡਾਕਟਰ ਸ਼ਿਕਾਰ ਹੋ ਰਿਹਾ। ਤੇ ਇਹਦੇ ਨਾਲ ਨਾਲ ਕਹਿੰਦੇ ਜਿਹੜੇ ਬੱਚੇ ਡਾਕਟਰੀ ਦੀ ਪੜ੍ਹਾਈ ਕਰ ਰਹੇ ਨੇ ਉਹ ਡਿਪਰੈਸ਼ਨ ਦਾ ਸ਼ਿਕਾਰ ਨੇ, ਮਾਪਿਆਂ ਦਾ ਪ੍ਰੈਸ਼ਰ ਹੈ, ਯੂਨੀਵਰਸਿਟੀਆਂ ਕਾਲਜਾਂ ਦੇ ਕੰਪੀਟੀਸ਼ਨ ਵਾਲਾ ਪ੍ਰੈਸ਼ਰ, ਤੇ ਉਹ ਇਹ ਸਾਰੇ ਪਹਿਲੂ ਆਤਮ ਹੱਤਿਆ ਦਾ ਕਾਰਨ ਬਣ ਰਹੇ ਨੇ।
ਹੂੰ।
ਸੋ ਜਿਹੜਿਆਂ ਨੇ ਦੇਸ਼ ਨੂੰ ਤੰਦਰੁਸਤ ਰੱਖਣਾ, ਜੇ ਉਹੀ ਮਾਨਸਿਕ ਰੋਗੀ ਨੇ ਤਾਂ ਦੇਸ਼ ਕਿਵੇਂ ਤੰਦਰੁਸਤ ਰਹੂਗਾ? ਸਰਕਾਰਾਂ ਨੂੰ ਇਸ ਸਿਸਟਮ ਸੁਧਾਰਨ ਦੀ ਲੋੜ ਹੈ। ਸਿੱਖਿਆ ਤੇ ਸਿਹਤ ਦੋ ਸਿਸਟਮ ਠੀਕ ਕਰ ਲਓ, ਕਾਫੀ ਕੁਝ ਮੁਲਕ ਦਾ ਆਪਣੇ ਆਪ ਸੁਧਰ ਸਕਦਾ। ਪਰ ਇਹ ਨੀਤੀ ਤੇ ਨੀਅਤ ਮੈਨੂੰ ਅੱਜ ਤੱਕ ਕਿਸੇ ਸਰਕਾਰ 'ਚ ਨਜ਼ਰ ਨਹੀਂ ਆਈ।
ਹੂੰ। ਜਾਨ ਬਚਾਉਣ ਵਾਲਾ ਆਪਣੀ ਜਾਨ ਲੈ ਰਿਹਾ, ਇਹ ਬਹੁਤ ਵੱਡੀ ਸਮੱਸਿਆ ਜੀ।
ਇਹ ਕਿੱਡਾ ਵੱਡਾ ਸਮੱਸਿਆ, ਕਿੱਡੇ ਵੱਡੀ ਸਵਾਲ ਹੈ।
ਜੀ। ਦੀਪਕ ਜੀ, ਇਹ ਦੱਸਿਓ, ਇੰਡੀਆ ਦੇ ਵਿੱਚ ਹੁਣ ਕਾਨੂੰਨ ਬਣਾ ਦਿੱਤਾ ਗਿਆ, ਜਿਹੜੀ child pornography ਹੈ ਉਹਨੂੰ ਵੇਖਣਾ ਅਪਰਾਧ ਹੋ ਜਾਏਗਾ। ਇਹ ਇੱਕ ਬੜੀ ਇੰਪੋਰਟੈਂਟ ਡਿਵੈਲਪਮੈਂਟ ਹੈ, ਇਹਦੀ ਲੋੜ ਬਹੁਤ ਸੀ ਤੇ ਹੁਣ ਇਹ ਕਾਨੂੰਨ ਲਾਗੂ ਹੋ ਚੁੱਕਿਆ ਜੀ।
ਹਾਂ ਬਿਲਕੁਲ, ਇਹ ਅਦਾਲਤੀ ਫੈਸਲਾ ਹੈ।
ਹੂੰ। ਜੀ।
ਅਸਲ ਦੇ ਵਿੱਚ ਇਹ ਦਰੁਸਤ ਕਰਕੇ ਆਇਆ ਫੈਸਲਾ ਹੈ।
ਹੂੰ ਹੂੰ।
ਲੰਘੇ ਦਿਨੀ ਮਦਰਾਸ ਹਾਈ ਕੋਰਟ ਨੇ ਇੱਕ ਕੇਸ ਦੀ ਸੁਣਵਾਈ ਕਰਦਿਆਂ, ਇੱਕ ਪਹਿਲੂ ਤੇ ਸੁਣਵਾਈ ਕਰਦਿਆਂ ਕਿਹਾ ਕਿ ਬਾਲ ਪੋਰਨੋਗ੍ਰਾਫੀ ਨੂੰ ਦੇਖਣਾ ਤੇ ਡਾਊਨਲੋਡ ਕਰਨਾ, ਹੈ ਨਾ, ਇਹ ਸੂਚਨਾ ਟੈਕਨੋਲੋਜੀ ਦੇ ਐਕਟ ਦੇ ਤਹਿਤ ਤੇ ਪੋਕਸੋ ਐਕਟ ਦੇ ਤਹਿਤ ਅਪਰਾਧ ਨਹੀਂ ਹੈ।
ਹੂੰ ਹੂੰ।
ਇਹ ਮਦਰਾਸ ਹਾਈ ਕੋਰਟ ਨੇ ਇਹ ਫੈਸਲਾ ਸੁਣਾਤਾ।
ਹੂੰ।
ਇਸ ਫੈਸਲੇ ਨੂੰ ਚੁਣੌਤੀ ਦੇਣ ਲਈ ਅਪੀਲ ਸੁਪਰੀਮ ਕੋਰਟ ਪਾ ਦਿੱਤੀ ਗਈ ਕਿ ਸਹੀ ਨਹੀਂ ਗਾ ਇਹ ਫੈਸਲਾ।
ਜੀ।
ਤੇ ਜਦੋਂ ਮਾਣਯੋਗ ਸੁਪਰੀਮ ਕੋਰਟ ਕੋਲ ਇਹ ਪਹੁੰਚਿਆ ਪਹਿਲੂ, ਤਾਂ ਉੱਥੇ ਤਿੰਨ ਜੱਜਾਂ ਦੇ ਬੈਂਚ, ਜਿਹਦੀ ਅਗਵਾਈ ਖੁਦ ਸਾਡੇ ਚੀਫ ਜਸਟਿਸ ਚੰਦਰਚੂੜ ਹੋਰੀ ਕਰ ਰਹੇ ਸੀਗੇ, ਉਹ ਉਹਨਾਂ ਦੇ ਨਾਲ ਜੇਬੀ ਪਾਰਦੀਵਾਲਾ ਤੇ ਜਸਟਿਸ ਮਨੋਜ ਮਿਸ਼ਰਾ, ਇਹ ਤਿੰਨ ਜੱਜਾਂ ਦੇ ਬੈਂਚ ਨੇ ਮਦਰਾਸ ਹਾਈ ਕੋਰਟ ਦੇ ਫੈਸਲੇ ਨੂੰ ਰੱਦ ਕਰਤਾ।
ਹੂੰ ਹੂੰ।
ਉਹ ਕਹਿੰਦੇ ਨਹੀਂ, ਬਾਲ ਪੋਰਨੋਗ੍ਰਾਫੀ ਦੇਖਣਾ ਵੀ ਤੇ ਡਾਊਨਲੋਡ ਕਰਨਾ ਵੀ ਅਪਰਾਧ ਹੈ।
ਜੀ।
ਬਕਾਇਦਾ ਤੌਰ ਤੇ ਉਹਨਾਂ ਨੇ ਕਿਹਾ ਕਿ ਇਹ ਜਿਨਸੀ ਅਪਰਾਧ ਸੁਰੱਖਿਆ ਐਕਟ ਤੇ ਸੂਚਨਾ ਟੈਕਨੋਲੋਜੀ ਐਕਟ ਦੇ ਤਹਿਤ ਅਪਰਾਧ ਗਿਣਿਆ ਜਾਊਗਾ। ਇਸ ਨੂੰ ਅਸੀਂ ਲਾਗੂ ਕਰਦੇ ਹਾਂ। ਇਸ ਪਹਿਲੂ ਦੇ ਉੱਤੇ ਇਹ ਫੈਸਲਾ ਆਉਣਾ ਬਿਲਕੁਲ ਸਹੀ ਹੈ ਤੇ ਪਰ ਇਹਦੇ ਉੱਤੇ ਨਜ਼ਰਸਾਨੀ ਵੀ ਹੋਣੀ ਜ਼ਰੂਰੀ ਹੈ।
ਜੀ।
ਸਵਾਲ ਇਹ ਹੈ ਕਿ ਡਾਊਨਲੋਡ ਤਾਂ ਹੋ ਰਿਹਾ ਜੇ ਹੈਗਾ, ਉਪਲਬਧ ਕਿਉਂ ਹੈ ਪਲੇਟਫਾਰਮਾਂ ਤੇ?
ਜੀ ਜੀ। ਜੀ।
ਇਹ ਚੀਜ਼ ਆ ਕਿਉਂ ਰਹੀ ਹੈ?
ਹੂੰ।
ਉੱਥੇ ਕਿਉਂ ਨਹੀਂ ਰੋਕ ਪਾ ਰਿਹਾ ਸਿਸਟਮ ਸਾਡਾ?
ਹੂੰ।
ਉੱਥੇ ਚੈੱਕ ਪੁਆਇੰਟ ਕਿਉਂ ਨਹੀਂਗਾ?
ਜੀ।
ਸੋ ਇਸ ਲਈ ਜਿਹੜੇ ਮੰਤਰੀਆਂ ਦੀ, ਜੱਜਾਂ ਦੀ, ਵਕੀਲਾਂ ਦੀ ਜਸੂਸੀ ਕਰਾਉਣ ਲਈ ਤੁਸੀਂ ਖਰੀਦਦੇ ਫਿਰਦੇ ਹੋ ਬਾਹਰਲੇ ਜੰਤਰ ਤੰਤਰ, ਹੈ ਨਾ, ਉਹ ਆਹ ਕੰਮ ਲਈ ਕਿਉਂ ਨਹੀਂ ਖਰੀਦਦੇ?
ਹੂੰ।
ਇਹੋ ਜਿਹਾ ਕੁਝ ਰੋਕਣ ਦੇ ਲਈ ਕਿਉਂ ਨਹੀਂ? ਇਹ ਪਰੋਸਿਆ ਕਿਉਂ ਜਾਂਦਾ? ਮਤਲਬ ਇਹ ਪਹਿਲੂ ਆਪਾਂ ਇੱਕ ਦਿਨ ਗੱਲ ਕਰਦੇ ਹਾਂ, ਤੁਸੀਂ ਕੋਈ ਵੀ ਚੀਜ਼ ਸੋਚੋ ਤਾਂ ਸਹੀ, ਉਹ ਚੀਜ਼ ਦੀ ਐਡ ਤੁਹਾਡੇ ਮੂਹਰੇ ਆ ਜਾਂਦੀ ਹੈ।
ਜੀ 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 ਜੀ।
ਤੇ ਇਹ ਇਸੇ ਹਵਾਲੇ ਨਾਲ ਮਤਲਬ ਕਿ ਇਹ ਬੱਚਿਆਂ ਨੂੰ, ਵਿਦਿਆਰਥੀਆਂ ਨੂੰ ਜਾਂ ਜਿਹੜੇ ਕਿਸੇ ਫੋਕਸ ਲੱਗੇ ਨੇ ਕੰਮ ਤੇ, ਉਹਨਾਂ ਨੂੰ ਭਟਕਾਉਣ ਦਾ ਤਰੀਕਾ।
ਹੂੰ।
ਇੱਕ ਵਾਰ ਕੋਈ ਵੀਡੀਓ ਮਾੜੀ ਜਿਹੀ ਖੋਲ ਬੈਠੇ ਤਾਂ ਤੁਹਾਡੇ ਕੋਲ ਢੇਰ ਲੱਗ ਜੂ ਉਹਨਾਂ ਚੀਜ਼ਾਂ ਦਾ।
ਜੀ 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 ਬਿਲਕੁਲ।
ਤੇ ਇਸ ਲਈ ਇਹ ਇਕੱਲਾ ਇਸ ਨੂੰ ਅਪਰਾਧਿਕ ਤੌਰ ਤੇ ਕਰਾਰ ਦੇ ਕੇ ਮਸਲਾ ਨਹੀਂਗਾ।
ਹੂੰ। ਹੂੰ।
ਮਸਲਾ ਇਹ ਹੈ ਕਿ ਇਹ ਚੀਜ਼ਾਂ ਵੱਖੋ ਵੱਖ ਪਲੇਟਫਾਰਮਾਂ ਤੇ ਪਈਆਂ ਕਿਉਂ ਨੇ, ਉਹਦੇ ਰੋਕਣ ਲਈ ਵੀ ਕੰਮ ਹੋਣਾ ਚਾਹੀਦਾ। ਪਰ ਮਾਨਯੋਗ ਸੁਪਰੀਮ ਕੋਰਟ ਦਾ ਕਾਬਲੇ ਤਾਰੀਫ ਫੈਸਲਾ।
ਜੀ।